ਹਸਪਤਾਲ ਵਿੱਚ ਇੱਕ ਬਜ਼ੁਰਗ ਵਿਅਕਤੀ ਨੂੰ ਲਿਆਂਦਾ ਜਾਂਦਾ ਹੈ, ਜਿਹੜਾ ਕਿ ਕੋਮਾ ਵਿੱਚ ਹੈ। ਜਦੋਂ ਡਾਕਟਰ ਉਸਦਾ ਚੈੱਕਅਪ ਕਰਦੇ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਮਰੀਜ਼ ਬਿਲਕੁਲ ਹੀ ਖਤਮ ਹੈ, ਹੁਣ ਇਹ ਠੀਕ ਨਹੀਂ ਹੋ ਸਕਦਾ। ਪਰ ਉੱਥੇ ਇੱਕ ਨਰਸ ਹੁੰਦੀ ਹੈ, ਜਿਹੜੀ ਉਸ ਬਜ਼ੁਰਗ ਆਦਮੀ ਵਿੱਚ ਆਪਣੇ ਪਿਓ ਨੂੰ ਦੇਖਦੀ ਹੈ। ਉਹ ਉਸਦੀ ਜੀ ਜਾਨ ਨਾਲ ਸੇਵਾ ਕਰਨ ਲੱਗਦੀ ਹੈ। ਉਸ ਬਜ਼ੁਰਗ ਦੀ ਸੇਵਾ ਕਰਦੀ ਨੂੰ ਨਰਸ ਨੂੰ ਇੱਕ ਮਹੀਨਾ ਬੀਤ ਜਾਂਦਾ ਹੈ। ਡਾਕਟਰ ਵੀ ਉਹਨੂੰ ਕਹਿੰਦੇ ਆ ਕਿ ਤੂੰ ਆਪਣਾ ਟਾਈਮ ਵੇਸਟ ਕਰ ਰਹੀ ਹੈ, ਇਹ ਮਰੀਜ਼ ਹੁਣ ਠੀਕ ਹੋਣ ਵਾਲਾ ਨਹੀਂ। ਪਰ ਉਹ ਕਹਿੰਦੀ ਹੈ ਕਿ ਇਹ ਤਾਂ ਮੇਰਾ ਕੰਮ ਹੈ, ਮੈਂ ਆਪਣਾ ਕੰਮ ਪੂਰੀ ਇਮਾਨਦਾਰੀ ਨਾਲ ਕਰਾਂਗੀ। ਇੱਕ ਮਹੀਨੇ ਬਾਅਦ ਉਸ ਬਜ਼ੁਰਗ ਦਾ ਮੁੰਡਾ ਹਸਪਤਾਲ ਵਿੱਚ ਆਉਂਦਾ ਹੈ, ਜਿਹੜਾ ਕਿ ਇੱਕ ਅਮੀਰ ਆਦਮੀ ਸੀ। ਜਿਵੇਂ ਹੀ ਉਹ ਨਰਸ ਬਜ਼ੁਰਗ ਨੂੰ ਦੇਖਦੀ ਹੈ ਤਾਂ ਉਹਨੂੰ ਬਹੁਤ ਗੁੱਸਾ ਆਉਂਦਾ ਹੈ। ਉਹਦੇ ਦਿਮਾਗ ਵਿੱਚ ਬਹੁਤ ਸਾਰੇ ਸਵਾਲ ਵੀ ਸਨ, ਪਰ ਉਸ ਤੋਂ ਬਾਅਦ ਨਰਸ ਦੀ ਜ਼ਿੰਦਗੀ ਵਿੱਚ ਕੁਝ ਅਜਿਹਾ ਹੁੰਦਾ ਹੈ ਕਿ ਉਹਦੀ ਜ਼ਿੰਦਗੀ ਪੂਰੀ ਤਰ੍ਹਾਂ ਨਾਲ ਬਦਲ ਜਾਂਦੀ ਹੈ। ਕੌਣ ਸੀ ਉਹ ਨਰਸ ਤੇ ਕੌਣ ਸੀ ਉਹ ਬਜ਼ੁਰਗ ਆਦਮੀ, ਜਿਸ ਦਾ ਪੁੱਤ ਅਮੀਰ ਹੋਣ ਦੇ ਬਾਵਜੂਦ ਵੀ ਇੱਕ ਮਹੀਨਾ ਆਪਣੇ ਪਿਓ ਦੀ ਖਬਰ ਲੈਣ ਨਹੀਂ ਆਇਆ? ਪੂਰੀ ਕਹਾਣੀ ਦੀ ਸੱਚਾਈ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਕੁੜੀ ਰਹਿੰਦੀ ਹੈ, ਜਿਹਦਾ ਨਾਮ ਸਰਗੁਣ ਹੈ। ਉਸ ਦਾ ਸੁਪਨਾ ਹੈ ਕਿ ਉਹ ਵੱਡੀ ਹੋ ਕੇ ਮੈਡੀਕਲ ਫੀਲਡ ਵਿੱਚ ਪੜ੍ਹਾਈ ਕਰੇ। ਉਸ ਦਾ ਪਰਿਵਾਰ ਮੱਧ ਵਰਗੀ ਸ਼੍ਰੇਣੀ 'ਚ ਆਉਂਦਾ ਹੈ। ਮਾਂ-ਪਿਓ ਬੜੀ ਹੀ ਮਿਹਨਤ ਇਮਾਨਦਾਰੀ ਨਾਲ ਆਪਣਾ ਕੰਮ ਕਰਦੇ ਹੈ। ਜਦੋਂ ਉਹਨਾਂ ਨੂੰ ਇਹ ਪਤਾ ਲੱਗਦਾ ਹੈ ਕਿ ਧੀ ਮੈਡੀਕਲ ਲੈਣਾ ਚਾਹੁੰਦੀ ਹੈ, ਤਾਂ ਉਸ ਨੂੰ ਮੈਡੀਕਲ ਖੇਤਰ ਵਿੱਚ ਜਾਣ ਲਈ ਉਤਸ਼ਾਹਿਤ ਕਰਦੇ ਹੈ। ਸਰਗੁਣ ਦਾ ਇੱਕ ਛੋਟਾ ਭਰਾ ਹੈ, ਜਿਹੜਾ ਉਹ ਤੋਂ ਕਾਫੀ ਛੋਟਾ ਹੈ। ਉਹਦਾ ਨਾਮ ਪ੍ਰਗਟ ਸਿੰਘ ਹੈ। ਸਰਗੁਣ ਤੋਂ ਸੱਤ ਸਾਲ ਛੋਟਾ ਸੀ। ਸਰਗੁਣ ਦੇ ਨਾਲ ਹੀ ਸਕੂਲ 'ਚ ਪੜ੍ਹਦਾ ਹੈ। ਹੌਲੀ-ਹੌਲੀ ਇਸੇ ਤਰ੍ਹਾਂ ਸਮਾਂ ਬੀਤਦਾ ਜਾਂਦਾ ਹੈ। ਸਮੇਂ ਦੇ ਨਾਲ ਸਰਗੁਣ ਨਰਸ ਦਾ ਕੋਰਸ ਕਰਦੀ ਹੈ ਤੇ ਇੱਧਰ-ਉੱਧਰ ਆਪਣੇ ਲਈ ਨੌਕਰੀ ਲੱਭਣ ਲੱਗਦੀ ਹੈ। ਉਹ ਇੱਕ ਪ੍ਰਾਈਵੇਟ ਹਸਪਤਾਲ ਵਿੱਚ ਨਰਸ ਲੱਗ ਜਾਂਦੀ ਹੈ। ਉੱਥੋਂ ਹੀ ਉਹ ਸਰਕਾਰੀ ਨੌਕਰੀ ਲਈ ਵੀ ਤਿਆਰੀ ਕਰਦੀ ਹੈ, ਪਰ ਬਹੁਤ ਸਾਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਉਸਨੂੰ ਇੱਕ ਕੰਟਰੈਕਟ ਬੇਸ ਤੇ ਸਰਕਾਰੀ ਹਸਪਤਾਲ ਵਿੱਚ ਨੌਕਰੀ ਮਿਲਦੀ ਹੈ। ਭਾਵੇਂ ਇਹ ਨੌਕਰੀ ਕੰਟਰੈਕਟ ਬੇਸ ਤੇ ਸੀ, ਪਰ ਇਹਦੀ ਤਨਖਾਹ ਪ੍ਰਾਈਵੇਟ ਹਸਪਤਾਲ ਨਾਲੋਂ ਤਾਂ ਜ਼ਿਆਦਾ ਹੀ ਸੀ। ਇਸ ਲਈ ਉਹ ਉੱਥੇ ਕੰਮ ਕਰਨ ਲਈ ਤਿਆਰ ਹੋ ਜਾਂਦੀ ਹੈ। ਉਸ ਦੀ ਡਿਊਟੀ ਪਟਿਆਲੇ ਸਰਕਾਰੀ ਹਸਪਤਾਲ ਵਿੱਚ ਲੱਗ ਜਾਂਦੀ ਹੈ। ਉੱਥੇ ਹੀ ਉਹ ਰਹਿਣ ਲੱਗਦੀ ਹੈ। ਨੌਕਰੀ ਮਿਲਣ ਨਾਲ ਸਾਰਾ ਪਰਿਵਾਰ ਖੁਸ਼ ਹੁੰਦਾ ਹੈ। ਹੁਣ ਸਰਗੁਣ ਆਪਣੀ ਨੌਕਰੀ ਦੇ ਪੈਸੇ ਜੋੜਨ ਲੱਗਦੀ ਹੈ, ਤਾਂ ਜੋ ਉਹਦੇ ਆਉਣ ਵਾਲੇ ਭਵਿੱਖ ਵਿੱਚ ਇਹ ਪੈਸੇ ਕੰਮ ਆ ਜਾਣ। ਉਹ ਚਾਹੁੰਦੀ ਸੀ ਕਿ ਮੇਰੇ ਘਰ ਦੇ ਮੇਰੇ ਕਰਕੇ ਪਰੇਸ਼ਾਨ ਨਾ ਹੋਣ। ਉਹ ਹੋਰ ਕੁੜੀਆਂ ਨਾਲ ਮਿਲ ਕੇ ਇੱਕ ਪੀਜੀ ਲੈਂਦੀ ਹੈ ਤੇ ਉੱਥੋਂ ਹੀ ਆਪਣੀ ਨੌਕਰੀ ਕਰਨੀ ਲੱਗਦੀ ਹੈ। ਸ਼ੁਰੂ-ਸ਼ੁਰੂ ਵਿੱਚ ਉਹਨੂੰ ਘਰ ਤੋਂ ਦੂਰ ਰਹਿਣਾ ਔਖਾ ਲੱਗਦਾ ਹੈ, ਪਰ ਹੌਲੀ-ਹੌਲੀ ਇਹਦੀ ਆਦਤ ਪੈ ਜਾਂਦੀ ਹੈ। ਉਹ ਆਪਣੀ ਡਿਊਟੀ ਬੜੀ ਹੀ ਮਿਹਨਤ ਤੇ ਇਮਾਨਦਾਰੀ ਨਾਲ ਕਰਦੀ ਹੈ। ਜਿੰਨਾ ਹੋ ਸਕੇ ਲੋਕਾਂ ਦੀ ਮਦਦ ਕਰਦੀ ਹੈ। ਉਹ ਬੜਾ ਹੀ ਹੱਥ ਘੁੱਟ ਕੇ ਖਰਚਾ ਕਰਦੀ, ਬਾਕੀ ਪੈਸੇ ਆਪਣੇ ਘਰ ਭੇਜ ਦਿੰਦੀ। ਇੱਕ ਦਿਨ ਜਦੋਂ ਸਰਗੁਣ ਆਪਣੀ ਡਿਊਟੀ ਤੇ ਸੀ, ਉਸ ਸਮੇਂ ਹਸਪਤਾਲ ਵਿੱਚ ਇੱਕ ਬਜ਼ੁਰਗ ਵਿਅਕਤੀ ਆਉਂਦਾ ਹੈ, ਜਿਹੜਾ ਪੂਰੀ ਤਰ੍ਹਾਂ ਨਾਲ ਬੇਹੋਸ਼ ਸੀ। ਉਹਨੂੰ ਐਮਰਜੈਂਸੀ ਵਾਰਡ ਵਿੱਚ ਲੈ ਕੇ ਜਾਇਆ ਜਾਂਦਾ ਹੈ। ਡਾਕਟਰ ਉਹਦਾ ਚੈੱਕਅਪ ਕਰਦੇ ਹੈ ਤਾਂ ਇਹ ਪਤਾ ਲੱਗਦਾ ਹੈ ਕਿ ਇਹ ਪੂਰੀ ਤਰ੍ਹਾਂ ਨਾਲ ਕੋਮਾ ਵਿੱਚ ਹੈ। ਉਸ ਨੂੰ ਬ੍ਰੇਨ ਹੈਮਰੇਜ ਹੋਇਆ ਸੀ। ਉਹਦਾ ਥੋੜ੍ਹਾ ਜਿਹਾ ਟਰੀਟਮੈਂਟ ਕਰਨ ਤੋਂ ਬਾਅਦ ਡਾਕਟਰ ਉਹਨੂੰ ਜਨਰਲ ਵਾਰਡ 'ਚ ਸ਼ਿਫਟ ਕਰ ਦਿੰਦਾ ਹੈ। ਹਸਪਤਾਲ ਵਿੱਚ ਜਨਰਲ ਵਾਰਡ ਵਿੱਚ ਅਜਿਹੇ ਮਰੀਜ਼ਾਂ ਨੂੰ ਰੱਖਿਆ ਜਾਂਦਾ ਸੀ, ਜਿਹੜੇ ਲਾਵਾਰਸ ਹੁੰਦੇ ਸੀ। ਜਿਵੇਂ ਹੀ ਸਰਗੁਣ ਨੂੰ ਇਹ ਪਤਾ ਲੱਗਦਾ ਹੈ ਕਿ ਜਨਰਲ ਵਾਰਡ ਵਿੱਚ ਇੱਕ ਬਜ਼ੁਰਗ ਆਇਆ ਹੈ ਤੇ ਉਹਨੂੰ ਦੇਖਣ ਪਹੁੰਚਦੀ ਹੈ। ਸਟਾਫ ਨੂੰ ਪੁੱਛਦੀ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਬਜ਼ੁਰਗ ਪਾਰਕ ਵਿੱਚ ਬੈਂਚ ਤੇ ਬੇਹੋਸ਼ ਪਿਆ ਮਿਲਿਆ ਸੀ। ਲੋਕ ਪੁਲਿਸ ਨੂੰ ਇਨਫੋਰਮ ਕਰਦੇ ਹੈ ਤੇ ਪੁਲਿਸ ਵਾਲੇ ਇਸ ਬਜ਼ੁਰਗ ਨੂੰ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾ ਦਿੰਦੇ ਹੈ। ਡਾਕਟਰ ਉਹਨੂੰ ਹਸਪਤਾਲ ਵਿੱਚ ਐਡਮਿਟ ਤਾਂ ਕਰ ਲੈਂਦੇ ਹੈ, ਪਰ ਉਹਨਾਂ ਦੇ ਕੋਲ ਉਹਦਾ ਕੋਈ ਵੀ ਪਹਿਚਾਣ ਪੱਤਰ ਨਹੀਂ ਸੀ ਮਿਲਿਆ, ਜਿਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹ ਆਦਮੀ ਕੌਣ ਹੈ। ਹਸਪਤਾਲ ਸਰਕਾਰੀ ਸੀ ਤੇ ਦੂਜੇ ਪਾਸੇ ਉਹਨੂੰ ਸੰਭਾਲਣ ਵਾਲਾ ਵੀ ਨਹੀਂ ਸੀ ਕੋਈ, ਇਸ ਲਈ ਉਹਦੀ ਕੋਈ ਵੀ ਦੇਖ ਰੇਖ ਨਹੀਂ ਕਰਦਾ। ਪਰ ਸਰਗੁਣ ਨੂੰ ਉਸ ਬਜ਼ੁਰਗ ਵੱਲ ਦੇਖ ਕੇ ਆਪਣੇ ਪਿਓ ਦਾ ਚਿਹਰਾ ਯਾਦ ਆ ਜਾਂਦਾ ਹੈ, ਜਿੱਥੇ ਉਹ ਕੰਮ ਕਰਦੀ ਨੂੰ ਲਗਭਗ ਇੱਕ ਸਾਲ ਹੋ ਗਿਆ ਸੀ ਤੇ ਇੱਕ ਸਾਲ ਵਿੱਚ ਉਹ ਸਿਰਫ ਦੋ ਵਾਰ ਹੀ ਆਪਣੇ ਪਿੰਡ ਵਾਪਸ ਗਈ ਸੀ। ਉਹ ਆਪਣੇ ਮਨ ਵਿੱਚ ਇਹ ਸੋਚ ਲੈਂਦੀ ਹੈ ਕਿ ਚਾਹੇ ਜੋ ਹੋ ਜੇ, ਮੈਂ ਇਸ ਬਜ਼ੁਰਗ ਦੀ ਚੰਗੀ ਤਰ੍ਹਾਂ ਦੇਖਭਾਲ ਕਰਾਂਗੀ। ਸਰਗੁਣ ਉਹਦਾ ਚੰਗੀ ਤਰ੍ਹਾਂ ਖਿਆਲ ਰੱਖਣ ਲੱਗਦੀ ਹੈ, ਉਹਦੇ ਨਾਲ ਗੱਲਾਂ ਵੀ ਕਰਦੀ ਹੈ, ਭਾਵੇਂ ਉਹ ਕੋਮਾ 'ਚ ਸੀ। ਉਹਨੂੰ ਹੌਸਲਾ ਦਿੰਦੀ ਹੈ ਤੇ ਕਹਿੰਦੀ, ਬਾਬਾ ਜੀ ਤੁਸੀਂ ਠੀਕ ਹੋ ਜਾਓਗੇ, ਮੈਂ ਤੁਹਾਡੀ ਚੰਗੀ ਤਰ੍ਹਾਂ ਦੇਖ ਰੇਖ ਕਰਾਂਗੀ। ਹਸਪਤਾਲ ਵਾਲੇ ਸਰਗੁਣ ਨੂੰ ਕਹਿੰਦੇ ਆ ਕਿ ਇਹਦਾ ਕੋਈ ਵਾਰਸ ਨਹੀਂ, ਇਹਦੇ ਪਿੱਛੇ ਆਪਣਾ ਟਾਈਮ ਵੇਸਟ ਨਾ ਕਰ, ਇਹ ਬਚਣ ਵਾਲਾ ਨਹੀਂ। ਪਰ ਸਰਗੁਣ ਕਹਿੰਦੀ ਹੈ ਕਿ ਮੈਂ ਤਾਂ ਸਿਰਫ ਆਪਣਾ ਕੰਮ ਕਰ ਰਹੀ ਹਾਂ, ਮਰੀਜ਼ ਨੂੰ ਸੰਭਾਲਣਾ ਮੇਰੀ ਡਿਊਟੀ ਹੈ। ਡਾਕਟਰ ਤੇ ਹੋਰ ਨਰਸਾਂ ਉਹਨੂੰ ਕਹਿੰਦੇ ਨੇ ਕਿ ਸਾਨੂੰ ਨਹੀਂ ਲੱਗਦਾ ਇਹ ਠੀਕ ਹੋਣਗੇ, ਪਰ ਸਰਗੁਣ ਉਹਦੀ ਗੱਲ ਸੁਣ ਕੇ ਵੀ ਆਪਣਾ ਇਰਾਦਾ ਨਹੀਂ ਬਦਲਦੀ। ਉਹ ਬਜ਼ੁਰਗ ਦੀ ਚੰਗੀ ਤਰ੍ਹਾਂ ਦੇਖਭਾਲ ਕਰਦੀ ਹੈ। ਡਾਕਟਰ ਉਹਨੂੰ ਕਹਿੰਦਾ ਹੈ ਕਿ ਇਹਦੇ ਇਲਾਜ ਤੇ ਕਾਫੀ ਪੈਸੇ ਲੱਗਣਗੇ ਤੇ ਪੈਸੇ ਲਾਉਣ ਵਾਲਾ ਇਹਦੇ ਨਾਲ ਕੋਈ ਨਹੀਂ। ਪਰ ਸਰਗੁਣ ਡਾਕਟਰ ਨੂੰ ਕਹਿੰਦੀ ਹੈ ਕਿ ਉਹ ਤਾਂ ਬਾਅਦ ਦੀ ਗੱਲ ਹੈ, ਇਹ ਠੀਕ ਹੋਣ ਜਾਂ ਨਾ ਹੋਣ, ਪਰ ਜਿੰਨਾ ਟਾਈਮ ਇਹ ਇਸ ਹਸਪਤਾਲ ਵਿੱਚ ਹਨ, ਮੈਂ ਇਹਨਾਂ ਦੀ ਚੰਗੀ ਤਰ੍ਹਾਂ ਦੇਖਭਾਲ ਕਰਾਂਗੀ। ਹੁਣ ਉਹਨਾਂ ਦੀ ਗੱਲ ਨੂੰ ਲਗਭਗ ਇੱਕ ਮਹੀਨਾ ਬੀਤ ਗਿਆ ਸੀ। ਇੱਕ ਮਹੀਨੇ ਵਿੱਚ ਸਰਗੁਣ ਦੀ ਜ਼ਿੰਦਗੀ ਦਾ ਹਿੱਸਾ ਬਣ ਗਿਆ ਸੀ ਉਹ ਬਜ਼ੁਰਗ। ਸਰਗੁਣ ਆਪਣੀ ਡਿਊਟੀ ਤੇ ਆਉਣ ਸਾਰ ਸਭ ਤੋਂ ਪਹਿਲਾਂ ਉਸ ਬਜ਼ੁਰਗ ਕੋਲ ਜਾਂਦੀ ਤੇ ਉਹਨੂੰ ਮਿਲਦੀ। ਉਹ ਪਟਿਆਲੇ ਇਕੱਲੀ ਰਹਿੰਦੀ ਸੀ। ਬਜ਼ੁਰਗ ਕੋਲ ਬੈਠ ਕੇ ਆਪਣੇ ਦਿਲ ਦੀਆਂ ਗੱਲਾਂ ਕਰਨਾ ਉਹ ਹੁਣ ਚੰਗਾ ਲੱਗਣ ਲੱਗ ਗਿਆ ਸੀ। ਭਾਵੇਂ ਉਹ ਬਜ਼ੁਰਗ ਬੇਹੋਸ਼ ਸੀ, ਪਰ ਸਰਗੁਣ ਉਸ ਨੂੰ ਹਰ ਰੋਜ਼ ਹਸਪਤਾਲ ਵਿੱਚ ਹੋਣ ਵਾਲੀਆਂ ਗੱਲਾਂ ਦੱਸਦੀ ਰਹਿੰਦੀ। ਜਿਵੇਂ ਹੀ ਇੱਕ ਮਹੀਨਾ ਹੁੰਦਾ ਹੈ ਤਾਂ ਇੱਕ ਦਿਨ ਹਸਪਤਾਲ ਵਿੱਚ ਇੱਕ ਕਾਫੀ ਅਮੀਰ ਮੁੰਡਾ, ਜਿਹਦੇ ਵਧੀਆ ਕੱਪੜੇ ਪਾਏ ਹੋਏ ਸਨ, ਉਹ ਰਿਸੈਪਸ਼ਨ ਤੇ ਆਉਂਦਾ ਤੇ ਆਪਣੇ ਫੋਨ ਵਿੱਚੋਂ ਆਪਣੇ ਪਿਓ ਦੀ ਫੋਟੋ ਦਿਖਾ ਕੇ ਉਸ ਬਾਰੇ ਪੁੱਛਣ ਲੱਗਦਾ ਹੈ, ਤੁਸੀਂ ਇਸ ਨੂੰ ਕਿਤੇ ਦੇਖਿਆ? ਪਰ ਰਿਸੈਪਸ਼ਨ ਤੇ ਬੈਠਾ ਹੋਇਆ ਆਦਮੀ ਕਹਿੰਦਾ ਹੈ ਕਿ ਇਹ ਸਰਕਾਰੀ ਹਸਪਤਾਲ ਹੈ, ਇੱਥੇ ਦਿਨ ਵਿੱਚ ਸੌ ਦੋ ਸੌ ਲੋਕ ਆਉਂਦੇ ਹੈ, ਮੈਂ ਕਿਹਦਾ ਕਿਹਦਾ ਚਿਹਰਾ ਯਾਦ ਰੱਖਾਂ? ਜੇ ਤੁਹਾਡੇ ਕੋਲ ਕੋਈ ਨਾਂ ਪਤਾ ਹੈ ਤਾਂ ਤੁਸੀਂ ਉਹ ਦੱਸੋ, ਫਿਰ ਮੈਂ ਤੁਹਾਨੂੰ ਕੁਝ ਦੱਸ ਸਕਦਾ। ਉਹ ਲੜਕਾ ਕਹਿੰਦਾ ਹੈ ਕਿ ਇਹ ਮੇਰੇ ਪਿਤਾ ਜੀ ਹੈ ਤੇ ਇਹਦਾ ਨਾਮ ਸ਼ਿਵਰਾਜ ਸਿੰਘ ਹੈ। ਰਿਸੈਪਸ਼ਨ ਵਾਲਾ ਮੁੰਡਾ ਆਪਣੇ ਰਜਿਸਟਰ ਵਿੱਚ ਉਹ ਨਾਮ ਲੱਭਣ ਲੱਗਦਾ ਹੈ, ਪਰ ਉਹਨੂੰ ਇਸ ਨਾਮ ਦਾ ਕੋਈ ਵੀ ਮਰੀਜ਼ ਨਹੀਂ ਮਿਲਦਾ। ਉਹ ਉਹਨੂੰ ਮਨਾ ਕਰਦਾ ਹੋਇਆ ਕਹਿੰਦਾ ਕਿ ਭਾਈ ਸਾਹਿਬ, ਇੱਥੇ ਇਸ ਨਾਮ ਦਾ ਕੋਈ ਮਰੀਜ਼ ਦਾਖਲ ਨਹੀਂ, ਤੁਸੀਂ ਕਿਤੇ ਹੋਰ ਜਾ ਕੇ ਪਤਾ ਕਰ ਲਓ। ਇਹ ਸੁਣ ਕੇ ਉਹ ਮੁੰਡਾ, ਜਿਹਦਾ ਨਾਮ ਰਾਜਵੀਰ ਸੀ, ਉਹ ਪੂਰੀ ਤਰ੍ਹਾਂ ਨਾਲ ਉਦਾਸ ਹੋ ਜਾਂਦਾ ਹੈ, ਕਿਉਂਕਿ ਇਹ ਸ਼ਹਿਰ ਦਾ ਆਖਰੀ ਹਸਪਤਾਲ ਸੀ ਤੇ ਉਹਦੀ ਉਮੀਦ ਹੁਣ ਪੂਰੀ ਤਰ੍ਹਾਂ ਟੁੱਟ ਗਈ ਸੀ।
ਉਦੋਂ ਹੀ ਜਨਰਲ ਵਾਰਡ ਵਿੱਚ ਕੰਮ ਕਰਦੀ ਇੱਕ ਨਰਸ ਆਉਂਦੀ ਹੈ। ਉਹ ਆਪਣੇ ਫੋਨ ਵਿੱਚੋਂ ਉਹਨੂੰ ਵੀ ਫੋਟੋ ਦਿਖਾਉਂਦਾ ਹੈ। ਫੋਟੋ ਦੇਖ ਕੇ ਨਰਸ ਪੁੱਛਦੀ ਹੈ ਕਿ ਤੁਸੀਂ ਇਸ ਨੂੰ ਜਾਣਦੇ ਹੋ? ਰਾਜਵੀਰ ਕਹਿੰਦਾ ਕਿ ਹਾਂ, ਇਹ ਮੇਰੇ ਪਿਤਾ ਜੀ ਨੇ। ਇਹ ਸੁਣ ਕੇ ਨਰਸ ਹੈਰਾਨ ਹੁੰਦੀ ਹੋਈ ਕਹਿਣ ਲੱਗਦੀ ਹੈ ਕਿ ਇਹ ਤਾਂ ਲਾਵਾਰਸ ਹੈ, ਇੱਕ ਮਹੀਨੇ ਤੋਂ ਸਾਡੇ ਹਸਪਤਾਲ ਵਿੱਚ ਦਾਖਲ ਹੈ। ਨਰਸ ਦੇ ਮੂੰਹੋਂ ਇਹ ਗੱਲ ਸੁਣ ਕੇ ਰਾਜਵੀਰ ਨੂੰ ਬੁਰਾ ਤਾਂ ਲੱਗਦਾ ਹੈ, ਪਰ ਉਹ ਚੁੱਪ ਕਰਕੇ ਉਹਦੇ ਨਾਲ ਚੱਲ ਪੈਂਦਾ ਹੈ। ਜਿਵੇਂ ਹੀ ਉਹ ਵਾਰਡ ਵਿੱਚ ਪਹੁੰਚਦਾ ਤਾਂ ਇੱਕ ਬੈੱਡ ਤੇ ਉਹਦਾ ਪਿਓ ਸ਼ਿਵਰਾਜ ਸਿੰਘ ਪਿਆ ਹੋਇਆ ਸੀ, ਜਿਹਦੇ ਕਾਫੀ ਸਾਰੀਆਂ ਮਸ਼ੀਨਾਂ ਲੱਗੀਆਂ ਹੋਈਆਂ ਸਨ। ਉਦੋਂ ਹੀ ਸਰਗੁਣ ਉੱਥੇ ਖੜੀ ਉਹਦੀ ਦੇਖਭਾਲ ਕਰ ਰਹੀ ਸੀ, ਚੰਗੀ ਤਰ੍ਹਾਂ ਉਹਨੂੰ ਸਾਫ਼ ਕਰਕੇ ਉਹਦੇ ਕੱਪੜੇ ਬਦਲ ਰਹੀ ਸੀ ਤੇ ਨਾਲ-ਨਾਲ ਗੱਲਾਂ ਵੀ ਕਰ ਰਹੀ ਸੀ। ਇਹ ਸਭ ਕੁਝ ਦੇਖ ਕੇ ਰਾਜਵੀਰ ਆਪਣੇ ਆਪ ਨੂੰ ਰੋਕ ਨਾ ਸਕਿਆ। ਉਹ ਇੱਕਦਮ ਉੱਥੇ ਜਾ ਕੇ ਬੈੱਡ ਕੋਲ ਖੜਾ ਹੋ ਜਾਂਦਾ ਹੈ। ਜਦੋਂ ਰਾਜਵੀਰ ਇਹ ਦੇਖਦਾ ਹੈ ਕਿ ਇੱਕ ਨਰਸ ਉਹਨਾਂ ਨਾਲ ਆਪਣੇ ਘਰ ਦੀਆਂ ਗੱਲਾਂ ਕਰ ਰਹੀ ਹੈ ਤਾਂ ਉਹ ਬੜਾ ਹੈਰਾਨ ਹੁੰਦਾ ਹੈ। ਉਦੋਂ ਹੀ ਉੱਥੇ ਸਫਾਈ ਕਰਦਾ ਇੱਕ ਕਰਮਚਾਰੀ ਆਉਂਦਾ ਹੈ ਤੇ ਉਹ ਰਾਜਵੀਰ ਨੂੰ ਦੱਸਦਾ ਹੈ ਕਿ ਇਹ ਨਰਸ ਦਾ ਨਾਮ ਸਰਗੁਣ ਹੈ। ਇਸੇ ਨੇ ਹੁਣ ਤੱਕ ਤੁਹਾਡੇ ਪਿਓ ਨੂੰ ਜਿਉਂਦਾ ਰੱਖਿਆ। ਜੇ ਇਹ ਨਾ ਹੁੰਦੀ ਤਾਂ ਮੈਨੂੰ ਨਹੀਂ ਸੀ ਲੱਗਦਾ ਕਿ ਇੰਨਾ ਟਾਈਮ ਤੁਹਾਡਾ ਪਿਓ ਕੱਟ ਜਾਂਦਾ, ਕਿਉਂਕਿ ਡਾਕਟਰ ਨੇ ਤਾਂ ਉਮੀਦ ਛੱਡਤੀ ਸੀ, ਪਰ ਸਰਗੁਣ ਨੇ ਬੜੀ ਹੀ ਮਿਹਨਤ ਤੇ ਇਮਾਨਦਾਰੀ ਨਾਲ ਉਹਨਾਂ ਦੀ ਦੇਖ-ਰੇਖ ਕੀਤੀ ਹੈ। ਹੁਣ ਰਾਜਵੀਰ ਬੈੱਡ ਦੇ ਕੋਲ ਜਾਂਦਾ ਹੈ। ਜਦੋਂ ਸਰਗੁਣ ਇਹ ਦੇਖਦੀ ਹੈ ਤਾਂ ਉਹਨੂੰ ਪੁੱਛਣ ਲੱਗਦੀ ਹੈ ਕਿ ਹਾਂਜੀ, ਤੁਸੀਂ ਕੌਣ ਹੋ ਤੇ ਇੱਥੇ ਕੀ ਕਰ ਰਹੇ ਹੋ? ਰਾਜਵੀਰ ਸਰਗੁਣ ਵੱਲ ਦੇਖਦੇ ਹੋਏ ਉਸ ਬਜ਼ੁਰਗ ਵੱਲ ਇਸ਼ਾਰਾ ਕਰਕੇ ਕਹਿੰਦਾ ਹੈ ਕਿ ਇਹਨਾਂ ਦਾ ਮੈਂ ਪੁੱਤ ਹਾਂ ਤੇ ਇਹਨਾਂ ਦਾ ਨਾਮ ਸ਼ਿਵਰਾਜ ਸਿੰਘ ਹੈ। ਇਹ ਸੁਣ ਕੇ ਸਰਗੁਣ ਨੂੰ ਕਾਫੀ ਗੁੱਸਾ ਆਉਂਦਾ ਹੈ, ਕਿਉਂਕਿ ਪਿਛਲੇ ਇੱਕ ਮਹੀਨੇ ਤੋਂ ਲਾਵਾਰਿਸ ਸਮਝ ਕੇ ਉਹਦੀ ਦੇਖਭਾਲ ਕਰ ਰਹੀ ਸੀ ਤੇ ਅੱਜ ਅਚਾਨਕ ਇੱਕ ਵਧੀਆ ਕੱਪੜੇ ਪਾ ਕੇ ਮੁੰਡਾ ਉਹਦੇ ਸਾਹਮਣੇ ਆ ਕੇ ਕਹਿੰਦਾ ਹੈ ਕਿ ਇਹ ਮੇਰਾ ਪਿਓ ਹੈ। ਉਹ ਉਹਨੂੰ ਪੁੱਛਦੀ ਹੈ ਕਿ ਅੱਜ ਤੁਹਾਨੂੰ ਆਪਣੇ ਪਿਓ ਦੀ ਕਿਵੇਂ ਯਾਦ ਆ ਗਈ, ਪਿਛਲੇ ਇੱਕ ਮਹੀਨੇ ਤੋਂ ਤੁਸੀਂ ਕਿੱਥੇ ਸੀ? ਰਾਜਵੀਰ ਕਹਿੰਦਾ ਕਿ ਇਹਦੇ ਪਿੱਛੇ ਇੱਕ ਛੋਟੀ ਜਿਹੀ ਕਹਾਣੀ ਹੈ। ਅਸਲ ਵਿੱਚ ਮੈਂ ਕੈਨੇਡਾ ਰਹਿੰਦਾ ਤੇ ਮੇਰੇ ਪਿਤਾ ਜੀ ਇੱਥੇ ਇਕੱਲੇ ਹੀ ਰਹਿੰਦੇ ਸੀ। ਮੈਂ ਹਰ ਦੂਜੇ ਤੀਜੇ ਦਿਨ ਉਹਨਾਂ ਨੂੰ ਜ਼ਰੂਰ ਫੋਨ ਕਰਦਾ ਸੀ, ਪਰ ਜਦੋਂ ਉਹਨਾਂ ਨਾਲ ਹੁਣ ਗੱਲ ਨਾ ਹੋਈ ਤਾਂ ਮੈਂ ਇੱਕ ਹਫ਼ਤੇ ਦੇ ਵਿੱਚ ਹੀ ਟਿਕਟ ਕਟਾ ਕੇ ਵਾਪਸ ਆ ਗਿਆ, ਕਿਉਂਕਿ ਕਿਸੇ ਨੂੰ ਉਹਨਾਂ ਬਾਰੇ ਕੁਝ ਨਹੀਂ ਸੀ ਪਤਾ। ਮੈਂ ਪੰਦਰਾਂ ਦਿਨਾਂ ਤੋਂ ਇਹਨਾਂ ਨੂੰ ਕਈ ਥਾਵਾਂ ਤੋਂ ਲੱਭ ਚੁੱਕਿਆ, ਪਰ ਮੈਨੂੰ ਇਹਨਾਂ ਬਾਰੇ ਕੁਝ ਵੀ ਪਤਾ ਨਾ ਲੱਗਿਆ। ਅੱਜ ਜਦੋਂ ਮੈਂ ਹਸਪਤਾਲ ਵਿੱਚ ਪਤਾ ਕਰਨ ਆਇਆ ਤਾਂ ਇਹ ਮੈਨੂੰ ਇੱਥੇ ਮਿਲ ਗਏ। ਮੇਰੇ ਦਿਮਾਗ ਵਿੱਚ ਇਹ ਚੱਲ ਹੀ ਰਿਹਾ ਸੀ ਕਿ ਕਿਤੇ ਮੇਰੇ ਪਾਪਾ ਨੂੰ ਕੁਝ ਹੋ ਨਾ ਗਿਆ ਹੋਵੇ ਤੇ ਉਹ ਕਿਸੇ ਹਸਪਤਾਲ ਵਿੱਚ ਨਾ ਹੋਣ। ਮੈਂ ਸ਼ਹਿਰ ਦੇ ਕਈ ਹਸਪਤਾਲਾਂ ਵਿੱਚ ਇਹਨਾਂ ਬਾਰੇ ਪਤਾ ਕੀਤਾ ਹੈ। ਉਹ ਕਹਿੰਦਾ ਕਿ ਤੁਹਾਡਾ ਬਹੁਤ-ਬਹੁਤ ਧੰਨਵਾਦ ਜੋ ਇੰਨਾ ਟਾਈਮ ਤੁਸੀਂ ਮੇਰੇ ਪਾਪਾ ਦੀ ਦੇਖ-ਰੇਖ ਕੀਤੀ। ਹੁਣ ਮੈਂ ਇਹਨੂੰ ਕਿਸੇ ਵੱਡੇ ਹਸਪਤਾਲ ਵਿੱਚ ਭਰਤੀ ਕਰਾ ਕੇ ਚੰਗੀ ਤਰ੍ਹਾਂ ਇਲਾਜ ਕਰਵਾਵਾਂਗਾ। ਉਹ ਫੋਨ ਕਰਕੇ ਇੱਕ ਐਂਬੂਲੈਂਸ ਦਾ ਪ੍ਰਬੰਧ ਕਰਦਾ ਤੇ ਡਾਕਟਰ ਨੂੰ ਵੀ ਪੁੱਛਦਾ ਕਿ ਮੇਰੇ ਪਿਤਾ ਜੀ ਨੂੰ ਕੀ ਹੋਇਆ। ਡਾਕਟਰ ਉਹਨੂੰ ਉਹਦੇ ਪਿਓ ਦੀ ਸਾਰੀ ਕੰਡੀਸ਼ਨ ਸਮਝਾ ਦਿੰਦਾ ਤੇ ਦੱਸਦਾ ਕਿ ਇਹ ਕੁੜੀ ਸਰਗੁਣ ਨੇ ਤੁਹਾਡੇ ਪਿਓ ਦੀ ਚੰਗੀ ਤਰ੍ਹਾਂ ਦੇਖਭਾਲ ਕੀਤੀ ਹੈ। ਰਾਜਵੀਰ ਸਰਗੁਣ ਦਾ ਧੰਨਵਾਦ ਕਰਦਾ ਹੋਇਆ ਉਹਨੂੰ ਦਸ ਲੱਖ ਰੁਪਏ ਦਾ ਚੈੱਕ ਦੇਣ ਲੱਗਦਾ ਹੈ। ਪਰ ਜਿਵੇਂ ਹੀ ਸਰਗੁਣ ਚੈੱਕ ਨੂੰ ਦੇਖਦੀ ਹੈ ਤਾਂ ਉਹ ਇੱਕਦਮ ਹੱਥ ਜੋੜ ਕੇ ਕਹਿਣ ਲੱਗਦੀ ਹੈ ਕਿ ਮੈਂ ਇਹ ਲੈ ਨਹੀਂ ਸਕਦੀ, ਕਿਉਂਕਿ ਇਹ ਮੇਰਾ ਕੰਮ ਸੀ ਤੇ ਮੈਂ ਆਪਣਾ ਕੰਮ ਇਮਾਨਦਾਰੀ ਨਾਲ ਕੀਤਾ ਹੈ। ਇਸ ਕੰਮ ਲਈ ਹਸਪਤਾਲ ਵਾਲੇ ਮੈਨੂੰ ਪੈਸੇ ਦਿੰਦੇ ਹੈ, ਮੈਨੂੰ ਤੁਹਾਡੇ ਰੁਪਇਆਂ ਦੀ ਕੋਈ ਲੋੜ ਨਹੀਂ।
ਇਹ ਕਹਿ ਕੇ ਸਰਗੁਣ ਉੱਥੋਂ ਚਲੀ ਜਾਂਦੀ ਹੈ। ਉਸ ਤੋਂ ਬਾਅਦ ਰਾਜਵੀਰ ਆਪਣੇ ਪਿਓ ਨੂੰ ਲੈ ਕੇ ਐਂਬੂਲੈਂਸ ਰਾਹੀਂ ਇੱਕ ਵੱਡੇ ਹਸਪਤਾਲ ਵਿੱਚ ਜਾਂਦਾ ਹੈ। ਉੱਥੇ ਉਹਨਾਂ ਦਾ ਆਪਰੇਸ਼ਨ ਕਰ ਦਿੱਤਾ ਜਾਂਦਾ ਹੈ ਤੇ ਕੁਝ ਦਿਨਾਂ ਦੇ ਇਲਾਜ ਮਗਰੋਂ ਸ਼ਿਵਰਾਜ ਸਿੰਘ ਪੂਰੀ ਤਰ੍ਹਾਂ ਨਾਲ ਠੀਕ ਹੋ ਜਾਂਦਾ ਹੈ। ਸ਼ਿਵਰਾਜ ਨੂੰ ਹਸਪਤਾਲ ਵਿੱਚ ਸਰਗੁਣ ਦੀਆਂ ਕੀਤੀਆਂ ਹੋਈਆਂ ਗੱਲਾਂ ਥੋੜ੍ਹੀਆਂ-ਥੋੜ੍ਹੀਆਂ ਯਾਦ ਆਉਂਦੀਆਂ, ਜਿਹੜੀਆਂ ਉਹ ਉਹਦੇ ਨਾਲ ਕਰਦੀ ਹੁੰਦੀ ਸੀ, ਆਪਣੇ ਪਿੰਡ ਦੀਆਂ ਗੱਲਾਂ। ਉਹ ਆਪਣੇ ਘਰ ਦੀਆਂ ਗੱਲਾਂ ਵੀ ਸ਼ਿਵਰਾਜ ਨਾਲ ਕਰਦੀ ਸੀ। ਸ਼ਿਵਰਾਜ ਸਿੰਘ ਦੇ ਠੀਕ ਹੋਣ ਤੋਂ ਬਾਅਦ ਰਾਜਵੀਰ ਉਸ ਤੋਂ ਮਾਫੀ ਮੰਗਣ ਲੱਗਦਾ ਹੈ ਤੇ ਕਹਿੰਦਾ ਹੈ ਕਿ ਪਾਪਾ, ਅੱਜ ਤੋਂ ਬਾਅਦ ਮੈਂ ਤੁਹਾਡੇ ਨਾਲ ਹੀ ਰਵਾਂਗਾ, ਹੁਣ ਮੈਂ ਕਦੇ ਕੈਨੇਡਾ ਨਹੀਂ ਜਾਣਾ। ਸ਼ਿਵਰਾਜ ਸਿੰਘ ਰਾਜਵੀਰ ਨੂੰ ਆਪਣੇ ਦਿਮਾਗ ਵਿੱਚ ਚੱਲ ਰਹੀਆਂ ਗੱਲਾਂ ਬਾਰੇ ਦੱਸਣ ਲੱਗਦਾ ਹੈ। ਉਹ ਕਹਿੰਦਾ ਕਿ ਮੈਨੂੰ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਇੱਕ ਕੁੜੀ ਮੇਰੇ ਨਾਲ ਆਪਣੇ ਦੁੱਖ ਸੁੱਖ ਸਾਂਝੇ ਕਰਦੀ ਹੋਵੇ। ਉਹ ਆਪਣੇ ਪਰਿਵਾਰ ਦੇ ਹਾਲਾਤਾਂ ਬਾਰੇ ਵੀ ਮੈਨੂੰ ਦੱਸਦੀ ਸੀ। ਇਹ ਸਭ ਕੁਝ ਮੈਨੂੰ ਇੱਕ ਸੁਪਨੇ ਦੀ ਤਰ੍ਹਾਂ ਲੱਗਦਾ ਹੈ। ਇਹ ਸਭ ਕੁਝ ਸੁਣ ਕੇ ਰਾਜਵੀਰ ਚੰਗੀ ਤਰ੍ਹਾਂ ਜਾਣਦਾ ਸੀ ਕਿ ਉਹਦਾ ਪਿਓ ਕਿਸ ਬਾਰੇ ਗੱਲ ਕਰਦਾ ਹੈ। ਉਹ ਆਪਣੇ ਪਿਓ ਨੂੰ ਕਹਿੰਦਾ ਹੈ ਕਿ ਪਾਪਾ, ਇਹ ਤਾਂ ਉਹ ਹਸਪਤਾਲ ਦੀ ਨਰਸ ਹੈ ਜਿਹਨੇ ਤੁਹਾਡੀ ਦੇਖਭਾਲ ਕੀਤੀ ਸੀ। ਸ਼ਿਵਰਾਜ ਸਿੰਘ ਸਰਗੁਣ ਨਾਲ ਮਿਲਣ ਦੀ ਜਿੱਦ ਕਰਨ ਲੱਗਦਾ ਹੈ। ਉਹ ਕਹਿੰਦਾ ਕਿ ਮੈਂ ਉਹਨੂੰ ਕੁੜੀ ਨੂੰ ਮਿਲਣਾ ਹੈ ਜਿਹਨੇ ਮੇਰੀ ਇੰਨੀ ਸਾਂਭ ਸੰਭਾਲ ਕੀਤੀ, ਤੂੰ ਉਹਨੂੰ ਇੱਕ ਵਾਰੀ ਘਰ ਬੁਲਾ ਲੈ। ਰਾਜਵੀਰ ਕਹਿੰਦਾ ਕਿ ਪਾਪਾ, ਜੇ ਤੁਸੀਂ ਮਿਲਣਾ ਚਾਹੁੰਦੇ ਹੋ ਤਾਂ ਮੈਂ ਆਪ ਉਹਨੂੰ ਉੱਥੋਂ ਜਾ ਕੇ ਲੈ ਆਉਣਾ ਹੈ। ਰਾਜਵੀਰ ਆਪਣੀ ਕਾਰ ਰਾਹੀਂ ਸਰਕਾਰੀ ਹਸਪਤਾਲ ਵਿੱਚ ਪਹੁੰਚ ਜਾਂਦਾ ਹੈ ਤੇ ਜਿਵੇਂ ਹੀ ਹਸਪਤਾਲ ਦੇ ਸਟਾਫ ਨੂੰ ਇਹ ਪਤਾ ਲੱਗਦਾ ਕਿ ਬਜ਼ੁਰਗ ਆਦਮੀ ਪੂਰੀ ਤਰ੍ਹਾਂ ਨਾਲ ਠੀਕ ਹੋ ਗਿਆ ਤੇ ਗੱਲਾਂ ਬਾਤਾਂ ਕਰਦਾ ਹੈ, ਸਾਰੇ ਹੈਰਾਨ ਰਹਿ ਜਾਂਦੇ ਨੇ। ਜਿਵੇਂ ਹੀ ਸਰਗੁਣ ਨੂੰ ਇਹ ਪਤਾ ਲੱਗਦਾ ਹੈ ਕਿ ਬਜ਼ੁਰਗ ਵਿਅਕਤੀ ਉਹਨੂੰ ਮਿਲਣਾ ਚਾਹੁੰਦਾ ਹੈ, ਤਾਂ ਉਹ ਖੁਸ਼ੀ-ਖੁਸ਼ੀ ਰਾਜਵੀਰ ਨਾਲ ਚੱਲਣ ਲਈ ਤਿਆਰ ਹੋ ਜਾਂਦੀ ਹੈ। ਰਾਜਵੀਰ ਜਿਵੇਂ ਘਰ ਪਹੁੰਚਦਾ ਹੈ ਤਾਂ ਐਡੇ ਵੱਡੇ ਘਰ ਨੂੰ ਦੇਖ ਕੇ ਸਰਗੁਣ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਜਾਂਦੀਆਂ। ਉਹ ਹੈਰਾਨ ਸੀ ਕਿ ਜੋ ਬਜ਼ੁਰਗ ਇੱਕ ਮਹੀਨੇ ਤੱਕ ਹਸਪਤਾਲ ਵਿੱਚ ਲਾਵਾਰਸ ਪਿਆ ਰਿਹਾ, ਉਹਦਾ ਐਡਾ ਵੱਡਾ ਬੰਗਲਾ ਵੀ ਹੋ ਸਕਦਾ ਹੈ। ਇਸ ਤੋਂ ਪਹਿਲਾਂ ਸਰਗੁਣ ਕਿਸੇ ਗੱਲ ਕਰਕੇ ਕਾਫੀ ਪਰੇਸ਼ਾਨ ਸੀ, ਪਰ ਜਦੋਂ ਸ਼ਿਵਰਾਜ ਸਿੰਘ ਨੂੰ ਤੰਦਰੁਸਤ ਦੇਖਦੀ ਹੈ ਤਾਂ ਉਹਦੀ ਪਰੇਸ਼ਾਨੀ ਥੋੜ੍ਹੀ ਜਿਹੀ ਘੱਟ ਜਾਂਦੀ ਹੈ। ਉਹ ਕਹਿੰਦੀ ਹੈ, ਬਾਬਾ ਜੀ, ਤੁਸੀਂ ਠੀਕ ਹੋ? ਸ਼ਿਵਰਾਜ, ਰਾਜਵੀਰ ਤੇ ਸਰਗੁਣ ਤਿੰਨੇ ਬੈਠ ਕੇ ਉੱਥੇ ਗੱਲਾਂ ਬਾਤਾਂ ਕਰਨ ਲੱਗਦੇ ਆ। ਸ਼ਿਵਰਾਜ ਸਿੰਘ ਗੱਲਾਂ ਵਿੱਚ ਉਹਨੂੰ ਪੁੱਛਦਾ ਹੈ ਕਿ ਮੈਨੂੰ ਤੂੰ ਪਰੇਸ਼ਾਨ ਲੱਗਦੀ ਆ, ਕੀ ਪਰੇਸ਼ਾਨੀ ਹੈ, ਮੈਨੂੰ ਦੱਸ ਸਕਦੀ ਹੈ ਤੂੰ? ਉਹ ਪਹਿਲਾਂ ਤਾਂ ਆਪਣੀ ਗੱਲ ਨੂੰ ਲੁਕਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਜਦੋਂ ਸ਼ਿਵਰਾਜ ਸਿੰਘ ਕਹਿੰਦਾ ਹੈ ਕਿ ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੈ, ਮੇਰੇ ਤੋਂ ਗੱਲ ਲੁਕਾਉਣ ਦੀ ਲੋੜ ਨਹੀਂ। ਰਾਜਵੀਰ ਵੀ ਆਪਣੇ ਪਿਓ ਨੂੰ ਸਹਾਰਾ ਦਿੰਦਾ ਹੋਇਆ ਬੈਠਾ ਕਰਦਾ ਤੇ ਕਹਿੰਦਾ ਹੈ ਕਿ ਹਾਂਜੀ ਮੈਡਮ, ਤੁਹਾਨੂੰ ਆਪਣੀ ਪਰੇਸ਼ਾਨੀ ਸਾਡੇ ਨਾਲ ਸਾਂਝੀ ਕਰ ਲੈਣੀ ਚਾਹੀਦੀ ਹੈ, ਹੋ ਸਕਦਾ ਅਸੀਂ ਤੁਹਾਡੀ ਕੋਈ ਮਦਦ ਕਰ ਸਕੀਏ। ਹੁਣ ਸਰਗੁਣ ਆਪਣੀ ਪਰੇਸ਼ਾਨੀ ਉਹਨਾਂ ਨੂੰ ਦੱਸਣ ਲੱਗਦੀ ਹੈ। ਉਹ ਕਹਿੰਦੀ ਹੈ ਕਿ ਕੱਲ੍ਹ ਸ਼ਾਮ ਨੂੰ ਮੇਰੇ ਪਾਪਾ ਦਾ ਫੋਨ ਆਇਆ ਸੀ, ਉਹ ਮੈਨੂੰ ਕਹਿ ਰਹੇ ਹੈ ਕਿ ਪਿੰਡ ਵਾਲੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾਉਂਦੇ ਆ, ਉਹ ਮੇਰਾ ਵਿਆਹ ਕਰਵਾਉਣਾ ਚਾਹੁੰਦੇ ਆ, ਪਰ ਸਾਡੇ ਘਰ ਦੇ ਹਾਲਾਤ ਅਜੇ ਇੰਨੇ ਚੰਗੇ ਨਹੀਂ। ਲੋਕਾਂ ਦੀਆਂ ਗੱਲਾਂ ਤੇ ਮਿਹਣੇ ਸੁਣ ਕੇ ਮੇਰੇ ਪਾਪਾ ਵਿਆਹ ਦੀ ਕਾਹਲ ਕਰ ਰਹੇ ਹੈ। ਉਹ ਮੈਨੂੰ ਪਿੰਡ ਆਉਣ ਲਈ ਕਹਿ ਰਹੇ ਹੈ। ਇਸੇ ਗੱਲ ਕਰਕੇ ਮੈਂ ਕਾਫੀ ਪਰੇਸ਼ਾਨ ਆ। ਸਰਗੁਣ ਦੀ ਇਹ ਗੱਲ ਸੁਣ ਕੇ ਰਾਜਵੀਰ ਤੇ ਸ਼ਿਵਰਾਜ ਥੋੜ੍ਹਾ ਟਾਈਮ ਬੈਠ ਕੇ ਸੋਚ ਵਿਚਾਰ ਕਰਦੇ ਆ। ਟਾਈਮ ਸੋਚਣ ਤੋਂ ਬਾਅਦ ਸ਼ਿਵਰਾਜ ਕਹਿੰਦਾ ਕਿ ਧੀਏ, ਬਸ ਐਡੀ ਕੁ ਗੱਲ ਹੈ, ਤੇਰੀ ਸਮੱਸਿਆ ਦਾ ਹੱਲ ਤਾਂ ਮੇਰੇ ਕੋਲ ਹੈ, ਤੂੰ ਫਿਕਰ ਨਾ ਕਰ, ਮੈਂ ਤੇਰੇ ਵਿਆਹ ਦਾ ਸਾਰਾ ਪ੍ਰਬੰਧ ਆਪਣੇ ਆਪ ਕਰ ਦੇਵਾਂਗਾ। ਤੇਰਾ ਤਾਂ ਮੇਰੇ ਤੇ ਬਹੁਤ ਵੱਡਾ ਅਹਿਸਾਨ ਹੈ।
ਪਹਿਲਾਂ ਤਾਂ ਸਰਗੁਣ ਉਹਨੂੰ ਮਨ੍ਹਾ ਕਰਦੀ ਹੈ, ਪਰ ਜਦੋਂ ਉਹ ਜਿੱਦ ਕਰਦਾ ਤਾਂ ਸਰਗੁਣ ਵੀ ਮੰਨ ਜਾਂਦੀ ਹੈ। ਥੋੜ੍ਹਾ ਟਾਈਮ ਹੋਰ ਗੱਲਾਂ ਬਾਤਾਂ ਕਰਨ ਤੋਂ ਬਾਅਦ ਸਰਗੁਣ ਉੱਥੋਂ ਜਾਣ ਲੱਗਦੀ ਹੈ ਤੇ ਜਿਵੇਂ ਹੀ ਉਹ ਜਾਣ ਵਾਲੀ ਹੁੰਦੀ ਹੈ, ਸ਼ਿਵਰਾਜ ਸਿੰਘ ਉਹਨੂੰ ਰੋਕ ਕੇ ਕਹਿਣ ਲੱਗਦਾ ਹੈ ਕਿ ਧੀਏ, ਮੈਂ ਤੇਰੇ ਨਾਲ ਇੱਕ ਹੋਰ ਗੱਲ ਕਰਨੀ ਹੈ। ਸਰਗੁਣ ਵਾਪਸ ਆਉਂਦੀ ਹੈ ਤਾਂ ਸ਼ਿਵਰਾਜ ਸਿੰਘ ਉਸਨੂੰ ਕਹਿਣ ਲੱਗਦਾ ਹੈ, ਤੂੰ ਮੇਰੇ ਪੁੱਤ ਰਾਜਵੀਰ ਨਾਲ ਵਿਆਹ ਕਰਵਾ ਸਕਦੀ ਹੈ? ਸ਼ਿਵਰਾਜ ਸਿੰਘ ਦੀ ਇਹ ਗੱਲ ਸੁਣ ਕੇ ਸਰਗੁਣ ਇੱਕਦਮ ਹੈਰਾਨ ਹੋ ਜਾਂਦੀ ਹੈ। ਸਰਗੁਣ ਉਹਨਾਂ ਨੂੰ ਕਹਿਣ ਲੱਗਦੀ ਹੈ ਕਿ ਬਾਬਾ ਜੀ, ਤੁਸੀਂ ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਤੁਸੀਂ ਤਾਂ ਕਾਫੀ ਅਮੀਰ ਪੈਸੇ ਵਾਲੇ ਹੋ ਤੇ ਮੈਂ ਗਰੀਬ ਪਿੰਡ ਦੀ ਕੁੜੀ ਹਾਂ। ਮੈਂ ਤੁਹਾਡੇ ਪੁੱਤ ਨਾਲ ਕਿਵੇਂ ਵਿਆਹ ਕਰਵਾ ਸਕਦੀ ਹਾਂ? ਪਰ ਸ਼ਿਵਰਾਜ ਸਿੰਘ ਉਹਨੂੰ ਕਹਿਣ ਲੱਗਦਾ ਹੈ ਕਿ ਤੇਰੀ ਚੰਗਿਆਈ ਨੂੰ ਦੇਖ ਕੇ ਹੀ ਮੈਂ ਤੈਨੂੰ ਆਪਣੇ ਘਰ ਦੀ ਨੂੰਹ ਬਣਾਉਣਾ ਚਾਹੁੰਦਾ। ਅੱਜ ਦੇ ਟਾਈਮ 'ਚ ਤੇਰੇ ਵਰਗੀਆਂ ਕੁੜੀਆਂ ਕਿੱਥੇ ਮਿਲਦੀਆਂ? ਤੇਰੇ ਵਰਗੀ ਕੁੜੀ ਤਾਂ ਮੈਨੂੰ ਕਿਤੇ ਲੱਭਦੇ ਨੂੰ ਮਿਲਣੀ ਨਹੀਂ, ਜਿਹੜੀ ਬਿਨਾਂ ਕਿਸੇ ਮਤਲਬ ਤੇ ਲਾਲਚ ਤੋਂ ਇੱਕ ਅਣਜਾਣ ਵਿਅਕਤੀ ਦੀ ਇੰਨੀ ਸੇਵਾ ਕਰ ਸਕਦੀ ਹੈ। ਜਦੋਂ ਤੂੰ ਮੇਰੇ ਘਰ ਆ ਜਾਏਂਗੀ ਤਾਂ ਬੁਢਾਪੇ ਵਿੱਚ ਮੇਰਾ ਕਿੰਨਾ ਖਿਆਲ ਰੱਖੇਂਗੀ। ਇਹ ਗੱਲ ਰਾਜਵੀਰ ਨੂੰ ਵੀ ਠੀਕ ਲੱਗਦੀ ਹੈ। ਸਰਗੁਣ ਕਹਿੰਦੀ ਹੈ ਕਿ ਬਾਬਾ ਜੀ, ਇਹ ਫੈਸਲਾ ਮੈਂ ਨਹੀਂ ਲੈ ਸਕਦੀ, ਤੁਹਾਨੂੰ ਇਸ ਲਈ ਮੇਰੇ ਘਰੇ ਗੱਲ ਕਰਨੀ ਪਵੇਗੀ। ਇਹ ਸੁਣ ਕੇ ਸ਼ਿਵਰਾਜ, ਰਾਜਵੀਰ ਤੁਰੰਤ ਸਰਗੁਣ ਦੇ ਘਰ ਵਾਲਿਆਂ ਨਾਲ ਗੱਲ ਕਰਨ ਦਾ ਫੈਸਲਾ ਕਰਦੇ ਹੈ। ਉਹਨੂੰ ਕਹਿੰਦੇ ਆ ਕਿ ਤੂੰ ਹੁਣੇ ਸਾਡੇ ਨਾਲ ਚੱਲ, ਅਸੀਂ ਤੇਰੇ ਘਰ ਚੱਲ ਕੇ ਉਹਨਾਂ ਨਾਲ ਗੱਲ ਕਰਾਂਗੇ। ਰਾਜਵੀਰ, ਸ਼ਿਵਰਾਜ ਤੇ ਸਰਗੁਣ ਤਿੰਨੇ ਕਾਰ ਵਿੱਚ ਬੈਠ ਕੇ ਸਿੱਧੇ ਸਰਗੁਣ ਦੇ ਪਿੰਡ ਚਲੇ ਜਾਂਦੇ ਹੈ। ਸਰਗੁਣ ਦਾ ਘਰ ਛੋਟਾ ਜਿਹਾ ਸੀ। ਜਦੋਂ ਇੱਕ ਛੋਟੇ ਜਿਹੇ ਘਰ ਅੱਗੇ ਇੱਕ ਕਾਰ ਜਿਹੜੀ ਕਾਫੀ ਮਹਿੰਗੀ ਸੀ ਆ ਕੇ ਖੜ੍ਹ ਜਾਂਦੀ ਹੈ ਤਾਂ ਗੁਆਂਢ ਦੇ ਲੋਕ ਹੈਰਾਨੀ ਨਾਲ ਦੇਖਣ ਲੱਗਦੇ ਆ। ਸ਼ਿਵਰਾਜ ਸਿੰਘ ਘਰ ਦੇ ਅੰਦਰ ਜਾ ਕੇ ਸਰਗੁਣ ਦੇ ਪਿਓ ਨਾਲ ਵਿਆਹ ਬਾਰੇ ਗੱਲ ਕਰਨ ਲੱਗਦਾ ਹੈ। ਉਹ ਕਹਿੰਦਾ ਹੈ ਕਿ ਮੈਂ ਆਪਣੇ ਪੁੱਤ ਲਈ ਤੁਹਾਡੀ ਧੀ ਦਾ ਰਿਸ਼ਤਾ ਮੰਗਣ ਲਈ ਆਇਆ। ਮੇਰੇ ਪੁੱਤ ਦਾ ਆਪਣਾ ਬਿਜ਼ਨਸ ਹੈ, ਚੰਗੇ ਪੈਸੇ ਕਮਾਉਂਦਾ ਹੈ। ਇਹ ਸਭ ਕੁਝ ਦੇਖ ਕੇ ਸਰਗੁਣ ਦਾ ਪਿਓ ਹੈਰਾਨ ਹੁੰਦਾ ਹੈ। ਉਹ ਥੋੜ੍ਹੀ ਦੇਰ ਸੋਚ ਵਿਚਾਰ ਕਰਨ ਲੱਗਦਾ ਹੈ। ਉਸ ਤੋਂ ਬਾਅਦ ਸ਼ਿਵਰਾਜ ਹੁਣ ਤੱਕ ਦੀ ਸਾਰੀ ਕਹਾਣੀ ਉਹਨਾਂ ਨੂੰ ਦੱਸਦਾ ਹੈ ਕਿ ਕਿਸ ਤਰ੍ਹਾਂ ਸਰਗੁਣ ਨੇ ਉਹਦੀ ਲਾਵਾਰਸ ਹੁੰਦੇ ਹੋਏ ਵੀ ਦੇਖ ਰੇਖ ਕੀਤੀ ਸੀ। ਸਰਗੁਣ ਆਪਣੇ ਪਿਓ ਨੂੰ ਕਹਿੰਦੀ ਹੈ ਕਿ ਹਾਂ ਪਿਤਾ ਜੀ, ਇਹ ਉਹੀ ਬਾਬਾ ਜੀ ਨੇ ਜਿਨ੍ਹਾਂ ਬਾਰੇ ਮੈਂ ਤੁਹਾਨੂੰ ਦੱਸਿਆ ਸੀ। ਹੁਣ ਇਹ ਆਪਣੇ ਪੁੱਤ ਦਾ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਆ। ਹੁਣ ਸਰਗੁਣ ਦੇ ਪਿਓ ਨੂੰ ਵੀ ਇਸ ਗੱਲ ਤੇ ਕੋਈ ਇਤਰਾਜ਼ ਨਹੀਂ ਸੀ, ਉਹ ਵਿਆਹ ਲਈ ਹਾਮੀ ਭਰ ਦਿੰਦਾ ਹੈ। ਉਸ ਤੋਂ ਬਾਅਦ ਸਰਗੁਣ ਤੇ ਰਾਜਵੀਰ ਦਾ ਧੂਮ-ਧਾਮ ਨਾਲ ਵਿਆਹ ਕਰਵਾਇਆ ਜਾਂਦਾ ਹੈ। ਵਿਆਹ ਤੋਂ ਬਾਅਦ ਸਰਗੁਣ ਇੱਕ ਐਨ ਜੀ ਓ ਚਲਾਉਂਦੀ ਹੈ, ਜਿਸ ਵਿੱਚ ਉਹ ਬੇਸਹਾਰਾ ਲੋਕਾਂ ਦੀ ਮਦਦ ਕਰਦੀ ਹੈ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਕਮੈਂਟਾਂ ਰਾਹੀਂ ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ, ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।